ਹੁਣ ਫ਼ਿਲਮ ਬਣਾਵਾਂਗੇ, ਸੋਹਣੀ ਜਿਹੀ ਹੀਰੋ ਦੇ ਗਲ ਵਿੱਚ ਬਾਹਾਂ ਪਾਵਾਂਗੇ। ਉਹ ਡਿੱਗੀ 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 ਜੂ ਫਿੱਟੇ ਮੂੰਹ, ਉਹ ਡਿੱਗੀ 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 ਜੂ।
ਉਹ ਟੋਚਨਾ, ਅਸੀਂ ਤੈਨੂੰ ਫਿਲਮ 'ਚ ਹੀਰੋ ਲੈ ਰਹੇ ਆ, ਤੂੰ ਇੱਕ ਤਾਂ ਸਾਨੂੰ ਫਿੱਟੇ ਮੂੰਹ ਕਹੀ ਜਾਂਦਾ, ਨਾਲੇ ਸਾਨੂੰ ਡਿੱਗਣ ਦਾ ਕਹੀ ਜਾਂਦਾ।
ਓਏ ਤੁਸੀਂ ਗਾਣੇ ਨੂੰ ਮੇਰੇ ਸਮਝ ਨਹੀਂ ਪਏ, ਮੈਂ ਪਹਿਲੇ ਦੀ ਗੱਲ ਕਰਦਾ ਪਿਆ। ਲਾ ਕੇ ਵਰਦੀ ਮੈਂ ਕੋਟ ਪਾ ਲਿਆ, ਉਹ ਲਾ ਕੇ ਵਰਦੀ ਮੈਂ ਕੋਟ ਪਾ ਲਿਆ ਤੇ ਸਿਰ ਤੇ ਲੈ ਲਈ ਟੋਪੀ। ਹੁਣ ਤਾਂ ਮੈਨੂੰ ਹੀਰੋ ਕਹਿਣਗੇ ਲੋਕੀ, ਤਾਂ ਪਰ ਮੈਂ ਪਤਾ ਕੀ ਕਹੂੰਗਾ, ਮੈਨੂੰ ਕਹਿੰਦੇ ਸੀ ਸਬ ਜ਼ੀਰੋ, ਮੈਂ ਬਣ ਗਿਆ ਹੀਰੋ ਕਿ ਫਿਲਮ ਬਣਾਵਾਂਗੇ, ਹੁਣ ਸੋਹਣੀ ਜਿਹੀ ਹੀਰੋ ਦੇ ਗਲ ਵਿੱਚ ਬਾਹਾਂ ਪਾਵਾਂਗੇ। ਸਾਹਿਬ ਤੋਂ ਮੈਨੂੰ ਪੈਂਦੀਆਂ ਗਾਲਾਂ ਤੇ ਹੌਲਦਾਰ ਤੋਂ ਧੱਕੇ, ਉਹ ਹੁਣ ਤਾਂ ਬੰਬੇ ਜਾਵਾਂਗੇ ਪੱਕੇ। ਐਨ ਹੋ ਜਾ ਮਾੜਾ ਜਿਹਾ, ਮਾੜਾ ਜਿਹਾ ਐਨ ਹੋ ਜਾਓ, ਹਾਂ ਹਲ ਐਨ ਹੋ ਜਾ ਮਾੜਾ ਜਿਹਾ। ਓਏ ਹੋਏ,
ਉਹ ਤੂੰ ਕੀ ਲੱਭਣ ਡਿਆ, ਤੇਰਾ ਬੂਟ ਗਵਾ ਗਿਆ ਓਏ।
ਉਹ ਨਹੀਂ ਨਹੀਂ, ਮੈਂ ਆਪਣੀ ਹੀਰੋਇਨ ਲੱਭਦਾ, ਹੀਰੋਇਨ ਕਿੱਥੇ ਰੱਖੀ ਹੈ? ਮੈਨੂੰ ਤੁਸੀਂ ਬੁਲਾ ਲਿਆ ਤੇ ਐਕਟਰ ਨੂੰ ਹਜੇ ਬੁਲਾਇਆ ਨਹੀਂ, ਕਮਾਲ ਦੀ ਗੱਲ ਹੈ।
ਉਹ ਮੇਰੀ ਸੁਣ ਗੱਲ ਟੋਚਨ, ਉਹ ਤੂੰ ਹੀ ਦੱਸ ਦੇ ਕਿ ਤੈਨੂੰ ਕਿਹੜੀ ਹੀਰੋਇਨ ਚਾਹੀਦੀ ਐ।
ਹਾਂ। ਤੁਸੀਂ ਏਦਾਂ ਕਰੋ, ਪ੍ਰਿਯੰਕਾ ਚੋਪੜਾ ਨੂੰ ਬੁਲਾ ਲਓ।
ਲੈ ਜੇ ਪ੍ਰਿਯੰਕਾ ਚੋਪੜਾ ਬੁਲਾਵਾਂਗੇ ਤੇ ਪੂਰਾ ਅਠਾਰਾਂ ਹੀ ਗਹਿਰੇ ਪਾਵਾਂਗੇ।
ਹੈਂ?
ਉਹ ਐਸ ਕਰਕੇ ਕਿਉਂਕਿ ਪ੍ਰਿਯੰਕਾ ਚੋਪੜਾ ਪੈਸੇ ਉਹ ਮੰਗਦੀ ਆ।
ਓਏ ਹੋਏ, ਤੁਹਾਡੇ ਲਈ ਮਹਿੰਗੀ ਹੈ, ਮੈਂ ਉਹਨੂੰ ਆਪੇ ਲਿਆਉਂਗਾ ਕਿਉਂਕਿ ਮੇਰੇ ਘਰ ਦੇ ਨਾਲ ਰਹਿੰਦੀ ਹੈ। ਹਾਏ ਕਿ ਨਾ?
ਉਹ ਮੇਰੀ ਉਹ ਗੱਲ ਸੁਣ ਟੋਚਨਾ, ਉਹ ਤੂੰ ਐਵੇਂ ਥਾਣੇ ਵਿੱਚ ਆ ਕੇ ਫਜ਼ੂਲ ਦੀਆਂ ਗੱਲਾਂ ਨਾ ਕਰ, ਇੱਥੇ ਸਾਨੂੰ ਖਰਚੇ ਤੇ ਖਰਚਾ ਪੈਣ ਡਿਆ।
ਹਾਂ। ਹਾਂ,
ਉਹ ਤੂੰ ਦੱਸ ਅਸੀਂ ਕੀ ਕਰੀਏ?
ਅੱਛਾ ਠੀਕ ਹੈ, ਜੇ ਫਿਲਮ ਸ਼ੁਰੂ ਹੋਣ ਲੱਗੀ ਹੈ ਤੇ ਐਂ ਕਰੋ, ਪਹਿਲਾਂ ਮੇਰਾ ਮੂੰਹ ਮਿੱਠਾ ਕਰਾਓ।
ਮੂੰਹ ਮਿੱਠਾ ਕਰਾ ਦਿਓ। ਉਹ ਤੂੰ ਬੇਸਣ ਖਾਣਾ, ਲੱਡੂ ਖਾਣਾ, ਬਰਫੀ ਖਾਣੀ ਹੈ ਕਿ ਰਸਗੁੱਲਾ ਖਾਣਾ ਈ?
ਉਹ ਮੈਂ ਕੁਝ ਨਹੀਂ ਖਾਣਾ, ਤੁਸੀਂ ਮੂੰਹ ਮਿੱਠੇ ਦਾ ਮਤਲਬ ਨਹੀਂ ਸਮਝਦੇ। ਐਂ ਕਰੋ, ਪਹਿਲਾਂ ਹੀਰੋ ਨੂੰ ਬੁਲਾਓ ਤਾਂ ਮੈਂ ਤਾਂ ਪਾਉਣੀ ਹੈ ਜੱਫੀ ਤੇ ਫਿਲਮ ਫੇਰ ਸ਼ੁਰੂ ਹੋਣੀ ਹੈ। ਗੱਲ ਨਹੀਂ ਬਾਤ ਨਹੀਂ। ਕੋਈ ਗੱਲ ਏਦਾਂ ਸਾਹਿਬ ਜੀ, ਮੈਂ ਤੁਹਾਡੇ ਨਾਲ ਬਹੁਤ ਨਾਰਾਜ਼ ਹਾਂ। ਮੈਂ ਹੁਣ ਆਪਦੇ ਘਰੇ ਚੱਲਾਂ। ਸਵੇਰ ਦਾ ਮੈਂ ਹੀਰੋ ਨੂੰ ਮਿਲਣ ਦੇ ਚੱਕਰ 'ਚ ਨਹਾਈ ਜਾਂਦਾ, ਸ਼ੈਂਪੂ ਲਾਈ ਜਾਂਦਾ, ਕਿੰਨੀ ਵਾਰ ਮੈਂ ਮੂੰਹ ਧੋਤਾ। ਮੈਂ ਕਿਹਾ ਹੀਰੋ ਨੂੰ ਜਾ ਕੇ ਮਿਲਣਾ ਤੇ ਹੀਰੋ ਨੂੰ ਤੁਸੀਂ ਬੁਲਾਏ ਨਹੀਂ, ਮੈਂ ਤੁਹਾਡੀ ਫਿਲਮ ਛੱਡ ਕੇ ਚੱਲਿਆ ਯਾਰ, ਮੇਰੇ ਤੋਂ ਨਹੀਂ ਹੁੰਦਾ ਕੰਮ ਇਹ। ਹਾਂ ਹਾਂ
ਉਹ ਮੇਰੀ ਗੱਲ ਸੁਣ ਟੋਚਨਾ, ਉਹ ਰੁਕ ਜਾ।
ਹਾਂ, ਮੈਂ ਤਾਂ ਰੁਕ ਗਿਆ ਯਾਰ, ਹੀਰੋ ਨੂੰ ਬੁਲਾਓ ਤੁਸੀਂ।
ਉਧਰ ਦੇਖ, ਉਹ ਤੇਰੀ ਹੀਰੋਇਨ ਮਟਕ ਮਟਕ ਕਰਦੀ ਆਉਣ ਡਈ ਆ।
ਹਾਏ ਓਏ ਮੈਂ ਕਿਹਾ ਸੋਹਣਿਓ, ਤੁਸੀਂ ਆ ਸੋਹਣੇ ਤਾਂ ਮੈਂ ਆ ਗੰਦਾ। ਆ ਗਈ ਆ ਮੇਰੇ ਦਿਲ ਦੀ ਰਾਣੀ ਤੇ ਹੁਣ ਸ਼ੁਰੂ ਹੋ ਗਈ ਫਿਲਮ ਦੀ ਕਹਾਣੀ। ਹੁਣ ਤੁਸੀਂ ਮੈਨੂੰ ਦੱਸੋ, ਚਾਹ ਪੀਣਾ ਕਿ ਪਾਣੀ? ਐਂ ਗੱਲ ਬਣਦੀ ਆ। ਆਹ ਕੰਮ ਸੋਹਣਾ ਕੀਤਾ। ਲਓ ਠੀਕ ਹੈ, ਹੁਣ ਸਮਝਾਓ ਸਟੋਰੀ ਕਰਨੀ ਕੀ ਹੈ।
ਲਓ ਵੀ ਜਨਾਬ, ਆਪਣੀ ਫਿਲਮ ਦਾ ਹੀਰੋ ਵੀ ਪਹੁੰਚ ਗਿਆ ਤੇ ਹੀਰੋਇਨ ਵੀ ਪਹੁੰਚ ਗਈ। ਹੁਣ ਕਰਦੇ ਆ ਫਿਲਮ ਸ਼ੁਰੂ। ਲਓ ਵੀ ਐਕਸ਼ਨ।
ਹਾਏ ਕਿ ਨਾ, ਪਹਿਲਾਂ ਮੈਂ ਕੁੜੀ ਦਾ ਨਾਂ ਪੁੱਛਦਾ, ਤੂੰ ਮੈਨੂੰ ਦੱਸ ਤੇਰਾ ਨਾਂ ਕੀ ਆ?
ਮੇਰਾ ਨਾਂ ਹੈ ਜਲਪਰੀ।
ਹਾਏ ਕਿ ਨਾ, ਤੇ ਮੈਨੂੰ ਛੱਪੜ ਦਾ ਡੱਡੂ ਕਹਿੰਦੇ ਆ, ਤੇ ਪਾਣੀ ਦੇ ਜਾਨਵਰ ਇਕੱਠੇ ਰਹਿੰਦੇ ਆ। ਤੂੰ ਪਰੇ ਪਰੇ ਹੋਈ ਨਹੀਂ, ਐਨੂੰ ਆ ਜਾ ਮਾੜਾ ਜਿਹਾ। ਹਾਏ ਕਿ ਨਾ, ਪਹਿਲਾਂ ਤੂੰ ਮੈਨੂੰ ਇਹ ਦੱਸ ਤੂੰ ਕਿੱਥੇ ਰਹਿੰਦੀ ਆ?
ਮੈਂ ਜਲ ਵਿੱਚ ਆਪਣੇ ਘਰ ਵਿੱਚ ਰਹਿੰਦੀ ਆ।
ਤੇ ਮੈਂ ਕਿਹੜਾ ਜੱਜ ਘਰ ਰਹਿਣਾ ਹੈ ਕਿ ਨਾ। ਅੱਛਾ, ਮੈਨੂੰ ਅੱਗੇ ਦੱਸ ਤੂੰ ਹੋਰ ਕੀ ਕਹਿਣਾ ਮੈਨੂੰ? ਆਪਾਂ ਹੁਣ ਫਿਲਮ ਬਣਾਉਣੀ ਬਣਾਉਣੀ ਆ, ਹੈ ਕਿ ਨਾ?
ਸਾਡੀ ਜਾਨ ਤੇ ਬਣੀ ਆ, ਤੇਰਾ ਹਾਸਾ ਹੋ ਗਿਆ।
ਓਏ ਹੋਏ, ਤੇਰਾ ਆਹ ਪਾਸਾ ਹੋ ਗਿਆ ਤੇ ਮੇਰਾ ਆਹ ਪਾਸਾ ਹੋ ਗਿਆ ਹੈ। ਸਾਹਿਬ ਦਾ ਮੂੰਹ ਫੁੱਲੀਆਂ ਵਰਗਾ ਹੋ ਗਿਆ ਤੇ ਹੌਲਦਾਰ ਦਾ ਮੂੰਹ ਪਤਾਸਾ ਹੋ ਗਿਆ।
ਵੇ ਮੈਂ ਤੇਰੇ ਤੋਂ ਬਗੈਰ ਮਰ ਜਾਊਂਗੀ।
ਓਏ ਤੂੰ ਨਾ ਮਰੀ, ਜੇ ਤੂੰ ਮਰ ਗਈ ਤੇ ਇਹਨਾਂ ਦਾ ਬੇੜਾ ਗਰਕ ਹੋ ਜਾਣਾ। ਇਹ ਤਾਂ ਆਪ ਪੈਸੇ ਇਕੱਠੇ ਕਰਨ ਦੇ ਫਿਲਮ ਬਣਾ ਕੇ, ਜੇ ਤੂੰ ਹੀ ਮਰ ਗਈ ਤੇ ਫਿਲਮ 'ਚ ਹੀਰੋ ਕੌਣ ਹੋਊਗੀ? ਤੇਰੇ ਬਿਨਾਂ ਸਾਡਾ ਸਰਨਾ ਨਹੀਂ, ਹੈ ਕਿ ਨਾ?
ਉਹ ਮੇਰੀ ਗੱਲ ਸੁਣੋ ਟੋਚਨਾ, ਉਹ ਤੁਸੀਂ ਥਾਣੇ ਵਿੱਚ ਆਪਣਾ ਰੋਮਾਂਸ ਸ਼ੁਰੂ ਕਰ ਦਿੱਤਾ। ਉਹ ਫਿਲਮ ਸ਼ੁਰੂ ਕਰਨ ਤੋਂ ਪਹਿਲਾਂ ਡਾਇਲੌਗ ਸੁਣ ਲਈਦੇ ਆ।
ਚਲੋ ਫਿਰ ਤੁਸੀਂ ਡਾਇਲੌਗ ਦੱਸ ਦਿਓ, ਮੈਨੂੰ ਕੀ ਪਤਾ, ਸਟੋਰੀ ਤੁਸੀਂ ਆਪ ਲਿਖੀ ਹੈ, ਦੱਸੋ ਦੱਸੋ ਆਜੋ। ਹਾਂ
ਲੈ ਵੀ ਕੁੜੀਏ, ਤੇਰਾ ਡਾਇਲੌਗ ਜਿਹੜਾ ਇਹ ਆ, ਜਿਹੜਾ ਤੇਰਾ ਸੀਨ ਹੈ, ਤੂੰ ਇਹਨੂੰ ਕਹਿਣਾ ਹੈ ਕਿ ਮੈਂ ਤੇਰੀ ਸਾਹਿਬਾਂ ਆ ਤੇ ਤੂੰ ਆ ਮੇਰਾ ਮਿਰਜ਼ਾ।
ਠੀਕ ਹੈ ਠੀਕ ਹੈ, ਮੈਨੂੰ ਪਤਾ ਜੀ। ਹਾਂਜੀ ਬੋਲੋ।
ਹਾਂ,
ਚੱਲ ਫੇਰ ਕਹਿ।
ਉਹ ਐਕਸ਼ਨ ਤਾਂ ਕਹੋ ਯਾਰ, ਕਮਾਲ ਦੇ ਬੰਦੇ ਆ, ਫਿਲਮ ਬਣਾਈ ਜਾਂਦੇ।
ਲਓ ਜੀ, ਐਕਸ਼ਨ।
ਮੈਂ ਤੇਰੀ ਸਾਹਿਬਾ,
ਤੇ ਮੈਂ ਤੇਰਾ ਮਿਰਜ਼ਾ, ਤੇ ਮੈਂ ਤੇਰਾ ਮਿਰਜ਼ਾ, ਮੈਂ ਤਾਂ ਵੀ ਤੇਰਾ ਮਿਰਜ਼ਾ, ਮੈਂ ਫੇਰ ਵੀ ਤੇਰਾ ਮਿਰਜ਼ਾ।
ਮੈਂ ਤੇਰੀ ਸੋਹਣੀ, ਮੈਂ ਤੇਰੀ ਹੀਰ, ਮੈਂ ਤੇਰੀ ਸੱਸੀ। ਵੇ ਤੂੰ ਮੇਰਾ ਮਿਰਜ਼ਾ ਕਿੱਦਾਂ ਹੋਇਆ?
ਓਏ ਗੱਲ ਏਦਾਂ, ਸਾਰੇ ਮਿਰਜ਼ੇ ਸੀਗੇ ਪਰ ਮੌਕੇ ਤੇ ਇਕੱਲਾ ਉਹ ਫੜਿਆ ਗਿਆ ਸੀ ਤਾਂ ਬਦਨਾਮ ਹੋ ਗਿਆ।
ਚੱਲ ਕੋਈ ਗੱਲ ਨਹੀਂ ਟੋਚਨਾ, ਮੈਂ ਫਿਰ ਵੀ ਤੇਰੀ ਸਾਹਿਬਾ ਤੇ ਤੂੰ ਮੇਰਾ ਮਿਰਜ਼ਾ।
ਹਾਂ ਓਏ ਮੈਂ ਨਹੀਂ ਤੇਰਾ ਮਿਰਜ਼ਾ ਬਣਦਾ। ਜੇ ਮੈਂ ਤੇਰਾ ਮਿਰਜ਼ਾ ਬਣ ਗਿਆ ਤੇ ਤੂੰ ਮੈਨੂੰ ਕਹਿਣਾ ਫਿਰ ਤੀਰ ਵੀ ਟੰਗ। ਹੁਣ ਕੋਟ ਪੈਂਟ ਪਾ ਕੇ ਮੈਂ ਤੀਰ ਥੋੜੀ ਟੰਗਣੇ ਆ। ਮੈਂ ਨਹੀਂ ਮਿਰਜ਼ਾ ਬਣਦਾ। ਜੇ ਮੈਂ ਮਿਰਜ਼ਾ ਬਣ ਗਿਆ ਤੇ ਤੇਰੇ ਭਰਾਵਾਂ ਨੂੰ ਉਹਨੂੰ ਜੰਡ ਥੱਲੇ ਮਰਵਾ ਦੇਣਾ, ਤੇ ਮੈਂ ਅਜੇ ਮਰਨਾ ਨਹੀਂ ਚਾਹੁੰਦਾ, ਮੈਂ ਤਾਂ ਵਿਆਹ ਕਰਨਾ ਚਾਹੁੰਦਾ। ਐਨੂੰ ਆ ਜਾ ਮਾੜੀ, ਹੈ ਕਿ ਨਾ? ਓਏ ਹੋਏ, ਆਹ ਅਲਾਰਮ ਕਿੱਥੋਂ ਵੱਜਣ ਲੱਗ ਪਿਆ? ਆਹ ਹੂਟਰ ਦੀਆਂ ਬਾਜਾਂ ਕਿੱਥੋਂ ਆ ਗਈਆਂ? ਇਹ ਤਾਂ ਫਿਲਮ 'ਚ ਸੀਗੀਆਂ ਨਹੀਂ, ਘੁੱਗੂ ਵੱਜੀ ਜਾਂਦੇ ਆ।
ਉਹ ਮੈਨੂੰ ਲੱਗਦਾ ਜਨਾਬ ਉਹ ਐਸਐਸਪੀ ਸਾਹਿਬ ਆ ਗਏ ਆ।
ਓਏ ਹੋਏ, ਐਸਐਸਪੀ ਸਾਹਿਬ ਆ ਗਏ, ਉਹਨਾਂ ਨੇ ਕਹਿਣਾ ਥਾਣੇ 'ਚ ਕੀ ਖਲਾਰਾ ਪਾਇਆ। ਚੱਲ ਆ ਆਪਾਂ ਨਿਕਲਦੇ ਆ।
ਉਹ ਤੁਸੀਂ ਕਿੱਥੇ ਚੱਲੇ ਹੋ?
ਓਏ ਮੈਂ ਫਿਲਮ ਦੀ ਰਿਹਰਸਲ ਕਰਕੇ ਆਉਣਾ।
ਉਹ ਮਹਿੰਦਰ ਸਿਆਂ, ਉਹ ਜੇ ਐਸਐਸਪੀ ਸਾਹਿਬ ਇੱਧਰ ਆ ਗਏ, ਉਹ ਆਪਣੀਆਂ ਤਾਂ ਵਰਦੀਆਂ ਲੱਥ ਜਾਣੀਆਂ।
ਉਹ ਤੁਸੀਂ ਕਿਉਂ ਜਨਾਬ ਪੁਲਿਸ ਦੀ ਵਰਦੀ ਪਾ ਕੇ ਨਿਆਣਿਆਂ ਵਾਂਗੂ ਰੋਣ ਲੱਗ ਜਾਂਦੇ ਹੋ? ਉਹ ਹਵਲਦਾਰ ਮਹਿੰਦਰ ਸਿੰਘ ਹੈਗਾ, ਇਹਦਾ ਅਰੇਂਜਮੈਂਟ ਮੈਂ ਕਰ ਦਿੰਨਾ।
ਉਹ ਕਿਵੇਂ?
ਤੁਸੀਂ ਦੋ ਮਿੰਟ ਖੜੋ ਜਰਾ। ਆ ਬੰਦ ਕਰ ਕੈਮਰਾ, ਇੱਧਰ ਆ ਜਰਾ। ਮੁੰਸ਼ੀ, ਕੈਮਰਾ ਤੇ ਧਿਆਨ ਰੱਖੀ ਜਰਾ, ਇੱਧਰ ਆ। ਉਹ ਜਨਾਬ, ਸਾਡੇ ਕੋਲ ਐਸਐਸਪੀ ਸਾਹਿਬ ਤੋਂ ਬਚਣ ਦੇ ਬਹਾਨੇ ਬੜੇ ਆ।
ਉਹ ਮਹਿੰਦਰ ਸਿਆਂ, ਜੇ ਐਸਐਸਪੀ ਸਾਹਿਬ ਪੁੱਛਣਗੇ ਇਹ ਕੌਣ ਆ?
ਆਪਾਂ ਕਹਿ ਦਿਆਂਗੇ ਕਿ ਇਹ ਅਸ਼ਲੀਲ ਫਿਲਮਾਂ ਬਣਾਉਂਦੇ ਫੜੇ ਆ।